ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ, ਪੰਜਾਬ ਦੀ ਸਿਆਸਤ ਨਾਲ ਜੁੜੀ ਖਬਰ। Partap Singh Bajwa ਐਲਓਪੀ, ਜਿਨ੍ਹਾਂ ਨੂੰ High Court ਤੋਂ ਰਾਹਤ ਮਿਲੀ ਹੈ ਔਰ ਬਾਈ ਤਰੀਕ ਨੂੰ ਅਗਲੀ ਸੁਣਵਾਈ ਹੋਣੀ ਹੈ। High Court ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਸੀ Partap Singh Bajwa ਦੇ ਵੱਲੋਂ, ਜਿਸ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਕਾਰਵਾਈ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਔਰ ਬੀਤੇ ਦਿਨ ਕੀ ਕੁਝ ਚੱਲਿਆ ਔਰ ਪੰਜ ਤੋਂ ਛੇ ਘੰਟੇ ਪੁੱਛਗਿੱਛ ਵੀ ਹੋ ਚੁੱਕੀ ਹੈ। ਜਿਹੜਾ ਸਾਈਬਰ ਕ੍ਰਾਈਮ ਥਾਣਾ ਹੈ ਮੋਹਾਲੀ ਦੇ ਵਿੱਚ, ਉੱਥੇ Partap Singh Bajwa ਦੋ ਵਜੇ ਪੇਸ਼ ਹੁੰਦੇ ਨੇ। ਦੋ ਵਜੇ ਤੋਂ ਲੈ ਕੇ ਤਕਰੀਬਨ ਤਕਰੀਬਨ ਨੌਂ ਵੱਜ ਜਾਂਦੇ ਨੇ ਜਦੋਂ ਬਾਹਰ ਆਉਂਦੇ ਨੇ, ਤਾਂ ਪੰਜ ਤੋਂ ਛੇ ਘੰਟੇ ਉਹਨਾਂ ਤੋਂ ਪੁੱਛਗਿੱਛ ਵੀ ਹੋਈ ਤੇ ਅੱਜ ਜਿਹੜੀ ਸੁਣਵਾਈ ਦਾ ਦਿਨ ਮਿੱਥਿਆ ਹੋਇਆ ਸੀ, ਇਸ ਸੁਣਵਾਈ ਦੇ ਵਿੱਚ ਪੰਜਾਬ ਤੇ ਹਰਿਆਣਾ High Court ਨੇ ਗ੍ਰਿਫਤਾਰੀ ਦੇ ਉੱਤੇ ਰੋਕ ਲਗਾ ਦਿੱਤੀ ਹੈ। Partap Singh Bajwa ਦੀ ਗ੍ਰਿਫਤਾਰੀ ਘੱਟੋ ਘੱਟ ਹੁਣ ਅਗਲੀ ਸੁਣਵਾਈ ਤੱਕ ਨਹੀਂ ਹੋਵੇਗੀ। ਬਾਈ ਤਰੀਕ ਨੂੰ ਅਗਲੀ ਸੁਣਵਾਈ ਹੈ। ਦੋਵਾਂ ਧਿਰਾਂ ਦੀਆਂ ਦਲੀਲਾਂ ਸੁਣੀਆਂ ਗਈਆਂ। Partap Singh Bajwa ਦਾ ਦਿੱਤਾ ਗਿਆ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ, ਉਸ ਨੂੰ ਵੀ ਦੇ ਹਵਾਲੇ ਵੀ High Court ਦੇ ਵਿੱਚ ਹੋਈ ਸੁਣਵਾਈ ਦੇ ਦੌਰਾਨ ਦਿੱਤੇ ਗਏ, ਜਿਸ ਦੇ ਵਿੱਚ ਆਖਿਆ ਗਿਆ ਕਿ Partap Singh Bajwa ਨੇ ਉੱਥੇ ਕਿਸੇ ਵੀ ਅਖਬਾਰ ਦੀ ਕਟਿੰਗ ਦਾ ਜਾਂ ਅਖਬਾਰ ਦੀ ਖਬਰ ਦਾ ਹਵਾਲਾ ਨਹੀਂ ਦਿੱਤਾ। ਇੱਕ ਐਂਕਰ ਨੇ, ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਤੇ ਉਸ ਦਾ ਜਵਾਬ Partap Singh Bajwa ਨੇ ਆਪਣੇ ਕੋਲੋਂ ਦੇ ਦਿੱਤਾ। ਉਸ ਇੰਟਰਵਿਊ ਦੇ ਵਿੱਚ ਕਿਤੇ ਵੀ ਜ਼ਿਕਰ ਨਹੀਂ ਹੈ ਕਿ ਜਿਹੜੇ ਉਹਨਾਂ ਨੇ ਕਿਸੇ ਅਖਬਾਰ ਦਾ ਜਾਂ ਖਬਰ ਦਾ ਹਵਾਲਾ ਦਿੱਤਾ ਹੋਵੇ ਕਿ ਜਿਹੜੇ ਉਹ ਪੰਜਾਹ ਗ੍ਰਨੇਡ ਦੀ ਗਿਣਤੀ ਹੈ ਉਸ ਦੇ ਬਾਰੇ ਕਿ ਕਿੰਨੇ ਚੱਲ ਗਏ ਤੇ ਕਿੰਨੇ ਚੱਲਣੇ ਹਾਲੇ ਬਾਕੀ ਨੇ। ਸਰਕਾਰ ਲਗਾਤਾਰ ਜਿਹੜਾ ਜਵਾਬ ਮੰਗ ਰਹੀ ਸੀ। ਬੀਤੇ ਦਿਨ aam aadmi party ਦੇ ਵੱਲੋਂ ਵੀ ਇੱਕ ਸਟੇਜ ਤੋਂ ਇਹ ਭਾਸ਼ਣ ਦਿੱਤਾ ਗਿਆ aam aadmi party ਦੇ ਪ੍ਰਧਾਨ ਤੇ ਮੰਤਰੀ ਅਮਨ ਅਰੋੜਾ ਦੇ ਵੱਲੋਂ ਕਿ ਸਾਨੂੰ ਸੋਰਸ ਦੱਸੇ ਜਾਣ, ਪੰਜਾਬ ਪੁਲਿਸ ਨੂੰ ਸੋਰਸ ਦੱਸੇ ਜਾਣ, ਪੰਜਾਬ ਦੇ ਲੋਕਾਂ ਨੂੰ ਦੱਸਿਆ ਜਾਵੇ Partap Singh Bajwa ਨੂੰ ਕਿੱਥੋਂ ਪਤਾ ਲੱਗਿਆ। ਜੇ ਉਹਨਾਂ ਨੂੰ ਇਹ ਪਤਾ ਹੈ ਕਿ ਕਿੰਨੇ ਬੰਬ ਆਏ ਨੇ ਤੇ ਕਿੰਨੇ ਚੱਲ ਗਏ, ਕਿੰਨੇ ਚੱਲਣੇ ਬਾਕੀ ਨੇ ਤੇ ਪਏ ਕਿੱਥੇ ਨੇ, ਇਹ ਵੀ ਉਹ ਦੱਸ ਦੇਣ। ਜੇ ਨਹੀਂ ਦੱਸਦੇ ਤੇ ਪੰਜਾਬ ਦੇ ਲੋਕਾਂ ਤੋਂ ਕੰਨ ਫੜ ਕੇ ਮਾਫੀ ਮੰਗ ਲੈਣ। ਪਰ ਦੂਜੇ ਪਾਸੇ ਕਾਂਗਰਸ ਦੀ ਲੀਡਰਸ਼ਿਪ ਸੜਕ ਦੇ ਉੱਤੇ ਆ ਜਾਂਦੀ ਹੈ। ਪਹਿਲਾਂ ਪੰਜਾਬ ਕਾਂਗਰਸ ਭਵਨ ਦੇ ਵਿੱਚ ਵੱਡੀ ਗਿਣਤੀ 'ਚ ਇਕੱਠ ਹੁੰਦਾ ਵਰਕਰਾਂ ਦਾ, ਕਾਂਗਰਸਾਂ ਦਾ, ਕਾਂਗਰਸ ਦੇ ਵਰਕਰਾਂ ਦਾ ਤੇ ਲੀਡਰਾਂ ਦਾ। ਫਿਰ ਉਹੀ ਜਿਹੜਾ ਉੱਥੋਂ ਮੂਵ ਹੋ ਜਾਂਦੇ ਨੇ ਜਾਂ ਉਸ ਪਾਸੇ ਚਲੇ ਜਾਂਦੇ ਨੇ, ਰੁਖ ਕਰਦੇ ਨੇ ਸਾਈਬਰ ਕ੍ਰਾਈਮ ਦੇ ਥਾਣੇ ਦੇ ਅੰਦਰ, ਜਿੱਥੇ ਫਿਰ ਚਾਹੇ aam aadmi party ਨੂੰ ਲੈ ਕੇ, ਸਰਕਾਰ ਨੂੰ ਲੈ ਕੇ, ਕਾਰਗੁਜ਼ਾਰੀ ਨੂੰ ਲੈ ਕੇ ਸਵਾਲ ਚੁੱਕੇ ਗਏ। ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ। ਪਰ ਹੁਣ ਨਵੀਂ ਅਪਡੇਟ ਇਹ ਹੈ ਕਿ Partap Singh Bajwa ਨੂੰ ਪੰਜਾਬ ਤੇ ਹਰਿਆਣਾ High Court ਤੋਂ ਰਾਹਤ ਮਿਲੀ ਹੈ, ਗ੍ਰਿਫਤਾਰੀ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਦੋਵਾਂ ਦਲੀਲਾਂ ਨੂੰ ਸੁਣਿਆ ਗਿਆ। Partap Singh Bajwa ਦਾ ਕਹਿਣਾ ਸੀ, ਉਹਨਾਂ ਦੇ ਵਕੀਲਾਂ ਦਾ, ਕਿ ਪਹਿਲਾਂ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਹੁੰਦੀ, ਫਿਰ ਪਰਚਾ ਦਰਜ ਹੋਣਾ ਚਾਹੀਦਾ ਸੀ, ਪਰ ਇੱਥੇ ਪਰਚਾ ਦਰਜ ਹੋਇਆ ਫਿਰ ਇਨਵੈਸਟੀਗੇਸ਼ਨ ਹੋ ਰਹੀ ਹੈ। ਇਹ ਸੰਵਿਧਾਨਕ ਨਹੀਂ ਹੈ, ਇਹ ਗੈਰ ਸੰਵਿਧਾਨਕ ਹੈ। ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਰਹੀਆਂ। ਦੋਨਾਂ ਤਰ੍ਹਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ Partap Singh Bajwa ਦੀ ਗ੍ਰਿਫਤਾਰੀ ਦੇ ਉੱਤੇ ਰੋਕ ਲਗਾ ਦਿੱਤੀ ਹੈ ਪੰਜਾਬ ਤੇ ਹਰਿਆਣਾ High Court ਨੇ। Partap Singh Bajwa ਨੂੰ ਹਾਲ ਦੀ ਘੜੀ ਰਾਹਤ ਮਿਲ ਗਈ ਹੈ ਉਸ ਕੇਸ ਦੇ ਵਿੱਚ। ਹਾਲਾਂਕਿ ਪੰਜਾਬ ਦੇ ਲੋਕ ਚਾਹੇ ਉਹ ਕਿਸੇ ਵੀ ਧਿਰ ਨਾਲ ਸੰਬੰਧਿਤ ਹੋਣ, ਗੱਲਾਂ ਹੋ ਰਹੀਆਂ ਸਨ ਕਿ Partap Singh Bajwa ਨੂੰ ਇਸ ਬੇਲੋੜੀ ਬਿਆਨਬਾਜ਼ੀ 'ਚ ਪੈਣਾ ਨਹੀਂ ਸੀ ਚਾਹੀਦਾ, ਪਰ ਕਾਂਗਰਸ ਲੀਡਰਸ਼ਿਪ ਨੂੰ ਜਦੋਂ ਇਸੀ ਸਵਾਲ ਕੀਤਾ, ਇਹੀ ਗੱਲ ਨੂੰ ਲੈ ਕੇ ਮੀਡੀਆ ਨੇ ਸਵਾਲ ਪੁੱਛੇ ਕਿ Partap Singh Bajwa ਨੂੰ ਕੀ ਲੋੜ ਸੀ, ਤਾਂ ਉਹਨਾਂ ਨੇ ਇਸ ਦਾ ਦੋ ਟੁੱਕ ਜਵਾਬ ਦਿੱਤਾ ਕਿ Partap Singh Bajwa ਨੇ ਆਪਣੇ ਕੋਲੋਂ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਉਹਨਾਂ ਨੇ ਜੋ ਮੀਡੀਆ ਵਿੱਚ ਚੱਲ ਰਿਹਾ, ਜੋ ਘਟਨਾਵਾਂ ਵਾਪਰੀਆਂ ਪੰਜਾਬ ਦੇ ਅੰਦਰ, ਸਤਾਰਾਂ ਤੋਂ ਅਠਾਰਾਂ ਅਟੈਕ ਹੋਏ ਜਾਂ ਬੰਬ ਧਮਾਕੇ ਹੋਏ, ਉਸ ਦਾ ਹੀ ਹਵਾਲਾ ਦਿੱਤਾ ਹੈ Partap Singh Bajwa ਨੇ, ਕੋਈ ਨਵੀਂ ਗੱਲ ਨਹੀਂ ਕੀਤੀ। ਪਰ ਇੱਥੇ aam aadmi party ਦੇ ਕੁਝ ਮੰਤਰੀ ਵੀ ਜਦੋਂ ਕਹਿ ਜਾਂਦੇ ਨੇ ਕਿ ਜਿਹੜਾ ਮਨੋਰੰਜਨ ਕਾਲੀਆ ਬੀਜੇਪੀ ਦੇ ਲੀਡਰ ਦੇ ਘਰ ਦੇ ਉੱਤੇ ਜਿਹੜਾ ਇੱਕ ਅਟੈਕ ਹੁੰਦਾ ਬੀਤੇ ਦਿਨਾਂ ਵਿੱਚ, ਉਸ ਨੂੰ ਲੈ ਕੇ aam aadmi party ਦੇ ਇੱਕ ਮੰਤਰੀ ਦਾ ਨਾਮ ਲਿਆ ਗਿਆ ਕਿ ਮੋਹਿੰਦਰ ਭਗਤ ਨੇ ਵੀ ਇਹ ਦੱਸਿਆ ਸੀ ਕਿ ਪਾਕਿਸਤਾਨ ਦੇ ਵਿੱਚ ਕੌਣ ਬੈਠਾ ਸਾਜ਼ਿਸ਼ਾਂ ਘੜ ਰਿਹਾ, ਤਾਂ ਫਿਰ ਕੀ ਉਹਨਾਂ ਉੱਤੇ ਪਰਚਾ ਦਰਜ ਹੋਇਆ? ਜਾਂ ਫਿਰ ਇਸ ਤੋਂ ਪਹਿਲਾਂ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਕਰਾਉਣ ਵੇਲੇ ਸਰਕਾਰ ਨੇ ਝੂਠ ਬੋਲੇ, ਕਿ ਉਸ ਤੇ ਪਰਚਾ ਦਰਜ ਹੋਇਆ? ਇਹ ਕਾਂਗਰਸ ਦੇ ਲੀਡਰਾਂ ਦੇ ਸਵਾਲ ਸੀ। ਫਿਰ ਉਹਨਾਂ ਨੇ ਕਿਹਾ ਕਿ ਗੋਲਡੀ ਬਰਾੜ ਫੜਿਆ ਗਿਆ, ਉਸ ਨੂੰ ਲਿਆਂਦਾ ਜਾਵੇਗਾ ਭਾਰਤ ਦੂਜੇ ਮੁਲਕ ਤੋਂ, ਇਹ ਮੁੱਖ ਮੰਤਰੀ ਦਾ ਬਿਆਨ ਸੀ, ਕਿ ਇਹ ਗੁੰਮਰਾਹ ਕਰਨ ਵਾਲਾ ਨਹੀਂ ਸੀ? ਇਸ ਤੇ ਕੋਈ ਪਰਚਾ ਦਰਜ ਹੋਇਆ? ਇਹ ਕਾਂਗਰਸ ਦੇ ਲੀਡਰਾਂ ਨੇ ਸਵਾਲ ਕੀਤੇ। ਪਰ ਦੂਜੇ ਪਾਸੇ aam aadmi party ਦੀ ਲੀਡਰਸ਼ਿਪ ਨੇ ਕਿਹਾ ਕਿ Partap Singh Bajwa ਨੇ, ਕਿ ਕੋਈ ਐਫ ਆਈ ਆਰ ਦੇ ਵਿੱਚ ਵੀ ਦਰਜ ਹੈ, ਐਫ ਆਈ ਆਰ ਨੰਬਰ ਉੱਨੀ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਵੱਲੋਂ ਦਰਜ ਕਰਵਾਈ ਗਈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਮਾਹੌਲ ਡਰ ਦਾ ਪੈਦਾ ਕਰਨ ਵਾਸਤੇ ਸ਼ਾਂਤੀ ਭੰਗ ਕਰਨ ਵਾਲਾ ਇਹ ਬਿਆਨ ਹੈ, ਜਿਹੜਾ ਕਿ ਸਰਾਸਰ ਗਲਤ ਹੈ, ਠੀਕ ਨਹੀਂ ਹੈ। ਤਾਂ ਉਸ ਨੂੰ ਲੈ ਕੇ ਉਹਨਾਂ ਨੇ ਜਿਹੜਾ ਐਫ ਆਈ ਆਰ ਦੇ ਵਿੱਚ ਵੀ ਬਕਾਇਦਾ ਦਰਜ ਕੀਤਾ ਹੋਇਆ, ਦੋ ਧਾਰਾਵਾਂ ਲਗਾਈਆਂ ਨੇ ਵੱਖੋ ਵੱਖਰੀਆਂ, ਜਿਸ ਦੇ ਵਿੱਚ ਦੋਵਾਂ ਧਾਰਾਵਾਂ ਦੇ ਵਿੱਚ ਜਿਹੜਾ ਮਤਲਬ ਸਾਫ਼ ਨਿਕਲਦਾ ਹੈ ਕਿ ਕਿਵੇਂ ਗੁੰਮਰਾਹ ਕਰਨ ਵਾਲਾ, ਝੂਠ ਫੈਲਾਉਣ ਵਾਲਾ ਔਰ ਜਿਹੜਾ ਆ ਅਰਾਜਕਤਾ ਫੈਲਾਉਣ ਵਾਲਾ ਇਹ ਬਿਆਨ ਹੈ, ਇਸ ਤਰ੍ਹਾਂ ਦੇ ਜਿਹੜੇ ਉਸ ਦੇ ਮਤਲਬ ਨਿਕਲਦੇ ਨੇ ਤਾਂ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ। ਪਰ Partap Singh Bajwa ਨੂੰ ਹੁਣ High Court ਤੋਂ ਰਾਹਤ ਮਿਲੀ ਹੈ, ਬਾਈ ਤਰੀਕ ਤੱਕ ਗ੍ਰਿਫਤਾਰੀ ਦੇ ਉੱਤੇ ਰੋਕ ਲੱਗੀ ਹੈ। ਬਾਈ ਤਰੀਕ ਨੂੰ ਅਗਲੀ ਸੁਣਵਾਈ ਹੋਣੀ ਹੈ, ਉਸ ਦੇ ਵਿੱਚ ਦੇਖਦੇ ਹਾਂ ਸਰਕਾਰ ਹੋਰ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਅੱਠ ਨੌ ਘੰਟੇ, ਛੇ ਘੰਟੇ, ਸੱਤ ਘੰਟੇ ਕੀਤੀ ਗਈ ਸੀ, ਉਹ ਜਿਹੜੀ ਚੀਜ਼ ਰਿਪੋਰਟ ਤਿਆਰ ਹੋਈ ਹੈ ਉਹ High Court ਵਿੱਚ ਲੈ ਕੇ ਜਾਂਦੀ ਹੈ ਕਿ ਕੀ ਕੁਝ ਮਿਲਿਆ, ਕਿਉਂਕਿ Partap Singh Bajwa ਤੋਂ ਸਿਰਫ ਸੋਰਸ ਪੁੱਛਿਆ ਜਾ ਰਿਹਾ ਹੈ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ, ਕਿੱਥੋਂ ਪਤਾ ਲੱਗਿਆ, ਤੇ ਉਹ ਕਾਂਗਰਸ ਦੀ ਲੀਡਰਸ਼ਿਪ ਨੇ ਦੱਸਿਆ ਕਿ ਅਖਬਾਰਾਂ ਵਿੱਚ ਛਪੀਆਂ ਖਬਰਾਂ ਨੇ ਤੋਂ ਪਤਾ ਲੱਗਿਆ। ਪਰ ਅੱਜ High Court ਦੇ ਵਿੱਚ ਜਿਹੜਾ ਕਾਫੀ ਦੋਨਾਂ ਪਾਸੇ ਧਿਰਾਂ ਦੀਆਂ ਜਿਹੜੀਆਂ ਦਲੀਲਾਂ ਆ ਗਈਆਂ ਨੇ ਔਰ ਇਸ ਮਾਮਲੇ ਦੇ ਵਿੱਚ ਮਾਣਯੋਗ High Court ਨੇ Partap Singh Bajwa ਦੀ ਗ੍ਰਿਫਤਾਰੀ ਦੇ ਉੱਤੇ ਫਿਲਹਾਲ ਬਾਈ ਤਰੀਕ ਤੱਕ ਰੋਕ ਲਗਾ ਦਿੱਤੀ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਬਾਈ ਤਰੀਕ ਨੂੰ ਸਰਕਾਰ ਜਿਹੜਾ ਦਸਤਾਵੇਜ਼ ਇਕੱਠੇ ਕਰ ਰਹੀ ਹੈ ਉਹ ਕੀ ਲੈ ਕੇ ਜਾਂਦੀ ਹੈ ਅਦਾਲਤ ਦੇ ਵਿੱਚ। ਦੂਜੇ ਪਾਸਿਓਂ ਜਿਹੜਾ ਵਿਰੋਧੀ ਧਿਰ ਦੇ ਨੇਤਾ Partap Singh Bajwa ਆਪਣੀਆਂ ਦਲੀਲਾਂ ਵਕੀਲਾਂ ਨੂੰ ਦੱਸ ਕੇ ਕੀ ਪੇਸ਼ ਕਰਵਾਉਂਦੇ ਨੇ ਅਦਾਲਤ ਦੇ ਅੰਦਰ, ਉਸ ਤੋਂ ਬਾਅਦ ਨਿਤਾਰਾ ਹੋਵੇਗਾ ਕਿ Partap Singh Bajwa ਨੂੰ ਹਮੇਸ਼ਾ ਦੇ ਲਈ ਇਸ ਕੇਸ ਵਿੱਚ ਰਾਹਤ ਮਿਲੇਗੀ, ਕਿ ਐਫ ਆਈ ਆਰ ਰੱਦ ਹੋਵੇਗੀ ਜਾਂ ਫਿਰ ਉਹਨਾਂ ਨੂੰ ਜ਼ਮਾਨਤ ਲੈਣੀ ਪਵੇਗੀ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਬਾਈ ਤਰੀਕ ਤੱਕ Partap Singh Bajwa ਦੀ ਗ੍ਰਿਫਤਾਰੀ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਇਸ ਨੂੰ ਇਹ ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਦੀ ਕੀਤੀ ਹੋਈ ਕਾਰਵਾਈ ਨੂੰ ਇੱਕ ਤਰ੍ਹਾਂ ਦਾ ਝਟਕਾ ਹੈ, ਪਰ Partap Singh Bajwa ਨੂੰ ਹਾਲ ਦੀ ਘੜੀ ਰਾਹਤ ਮਿਲੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।